ਕੋਈ ਸੀ ਪਰ ਸੱਠ ਦੀਆਂ ਨਹੀਂ ਹੋਣਗੀਆਂ।
ਬਸ ਹੋਰ ਨਾ ਪਾਈ ਜਾ ਤਾਇਆ, ਇੱਕ
ਨਾ
ਖੜ ਜਾ ਆ, ਖੜ, ਚੁੱਪ ਕਰ ਜੀ, ਚੁੱਪ ਕਰ ਜੀ, ਚੁੱਪ ਕਰ ਜੀ।
ਰੁਪਈਆ ਵੀ ਨਾ, ਇੱਕ ਰੁਪਈਆ ਵੀ ਨਹੀਂ ਪਾਉਣਾ, ਜੇ ਮਤਲਬ ਵੀ ਨਹੀਂ। ਮੈਂ ਨਹੀਂ ਲੈਣੀਆਂ ਬੱਕਰੀਆਂ।
ਸੈਲੋ ਦੇ ਬਾੜੇ ਚ ਗਿਆ ਕਦੇ? ਕੋਟਲੇ ਮੰਨ ਵਾਲੇ ਫਾਟਕਾਂ ਤੇ ਗਿਆ ਇਹਨਾਂ ਦੇ ਘਰੇ? ਇਹਨਾਂ ਦੇ ਨਹੀਂ ਤੂੰ ਗਿਆ, ਇਹਨਾਂ ਦੇ ਕਦ ਵਗ ਗਿਆ ਤੂੰ?
ਹਾਂ ਜੀ,
ਤਾਂ ਮੈਂ ਹੀ ਜਾਨਾ ਸ਼ਹਿਰ ਚ ਸਾਰੇ।
ਵਧੀਆ।
ਇੱਧਰ ਪਿਛਲੇ ਪਾਸੇ ਮੰਨ ਵਾਲਾ ਫਾਟਕ ਟੱਪ ਕੇ ਗਲੀ ਪੈ ਕੇ ਇੱਧਰ ਇਹਨਾਂ ਦੇ ਸਾਈਡ ਹੈ ਇੱਕ
ਹਾਂ
ਪਲਾਟ ਜੇ ਚ, ਉੱਥੇ ਨਾ ਵੀ ਸੌ ਬੱਕਰੀ ਖੜੀ ਹੁੰਦੀ ਹੈ। ਹੁਣ ਸੌ ਬੱਕਰੀ ਇਹਨਾਂ ਨੇ ਪੂਰੀ
ਹਾਂ ਹਾਂ ਹਾਂ
ਸੌ ਤੋਂ ਹੀ ਮੈਨੂੰ ਨੇ ਵੱਧੇ ਹੁਣ ਭਾਈ, ਵੱਧੇ ਨੇ ਸੌ ਤੋਂ ਤਾਂ।
ਹਾਂ, ਸੌ ਪਸ਼ੂ ਹੈਗਾ ਹੈਗੀ ਸੌ ਸਵਾ ਸੌ ਪਸ਼ੂ
ਹੁਣ ਕਿੰਨੀਆਂ ਨੇ? ਸੌ ਸਵਾ ਸੌ ਬੱਕਰੀ
ਆ। ਬੱਕਰੇ ਵੀ ਉਹਨਾਂ ਜੀ ਨੇ ਕਹਿੰਦੇ।
ਅਸੀਂ ਆਪਦੇ ਕਰੇ ਹੋਏ ਨੇ, ਹਨਾ?
ਕਿਵੇਂ
ਹਾਂ, ਖੱਸੀ ਹੈ, ਇੱਕ ਆਂਡੂ ਹੈ। ਆ ਬੱਕਰਾ ਖੜਾ ਆ, ਹੁਣ ਦੁੱਗਾ ਹੋਇਆ।
ਅੱਛਾ, ਹਾਂ, ਆਵੇਂ ਬਣਾ।
ਕੌਣ ਕਰੂਗਾ ਮੁੱਲ ਗਿਆ ਕੋਈ?
ਉਹ ਲਿਖਾਈ ਕਰਾਉਂਗੇ।
ਬਾਬਾ ਜੀ ਕੀ ਮੰਗਦੇ ਹੋ?
ਜੋੜੀ ਦਾ ਜੋੜੀ ਦਾ ਪਚਾਸੀ।
ਹਾਂ, ਪਚਾਸੀ ਹਜ਼ਾਰ। ਠੀਕ ਹੈ, ਥੋੜੀ ਚੀਜ਼ ਹੈ, ਕੁਛ ਵੀ ਮੰਗ ਸਕਦੇ ਹੋ। ਬਾਬਾ ਰਾਜੂ ਦੱਸ ਕੀ ਦਿੰਨਾ ਹੈ?
ਪੰਤਾਲੀ ਹਜ਼ਾਰ ਰੁਪਏ ਦੇ ਦੇ, ਪੰਤਾਲੀ ਹਜ਼ਾਰ।
ਨਹੀਂ ਨਹੀਂ
ਜੋੜੀ ਦਾ
ਹਾਂ
ਬਾਬੇ ਦਾ ਵੀ ਪਚਾਸੀ ਜ਼ਿਆਦੇ ਹੈ, ਤੇਰਾ ਪੰਤਾਲੀ ਥੋੜਾ ਹੈ। ਕਿਉਂ ਪਸ਼ੂਆਂ ਨੂੰ ਦੇਖ ਕੇ ਕਹਿਣਾ ਮੈਂ, ਜਵਾਨ ਬੱਕਰੀਆਂ ਨੇ ਪੂਰੀਆਂ ਦੰਦਾਂ ਤੋਂ।
ਬਾ ਯਾਰ, ਨਾ ਬਾਬੇ ਨੂੰ ਮਾਰ ਪਵੇ ਨਾ ਮੈਨੂੰ ਪਵੇ, ਗੱਲ ਇੱਥੇ ਪੁੱਗਦੀ ਕਰ।
ਫਿਰ ਮੇਰੇ ਕੰਨ 'ਚ ਦੱਸ ਦੇ ਪਰਾਂ ਹੋ ਕੇ, ਉਹਨੂੰ ਵੀ ਮੈਂ ਪੁੱਛੂੰ।
ਉਧਰ ਜਾ।
ਪਹਿਲਾਂ ਤੂੰ ਇਹਨੂੰ ਹੀ ਪੁੱਛਿਆ, ਫੇਰ ਮੈਨੂੰ ਪੁੱਛ।
ਨਹੀਂ, ਮੈਨੂੰ ਤਾਂ ਪੁੱਛਿਆ ਪੁਛਾਇਆ ਹੀ ਹੈ, ਤੁਸੀਂ ਗੱਲ ਕਰ ਲਓ ਬਸ।
ਬਸ ਤੂੰ ਬੋਲ, ਜਿੱਥੇ ਮੈਂ ਤੈਨੂੰ ਕਹਿੰਦਾ ਉੱਥੇ ਬ੍ਰੇਕ ਲਾ ਦੀ, ਗੱਲ ਖਤਮ ਆ।
ਜਾ ਬੈ।
ਤੂੰ ਚੜ ਪਿਆ,
ਚੜ ਲਿਆ ਮੈਂ ਤਾਂ, ਹੁਣ ਤੂੰ ਚੜ।
ਇਹ ਕੀ ਚੜੂੰਗਾ, ਤੂੰ ਹੀ ਚੜ ਚੜ ਵੇ ਚੰਦਾ। ਕਹਿੰਦੀ ਆਵੇ ਖੁਦਾ ਦਾ ਬੰਦਾ, ਕਿਤੇ ਹੋਰ ਨਾ ਪੈ ਜੇ ਪੰਗਾ। ਕਹਿੰਦਾ ਖੜ ਨੰਗਾ ਖੋਲ ਪ੍ਰਵਾਣੀ ਬਾਰ ਸੁੱਥਣ ਗਈ ਕਦੇ ਦੇ ਨਾਲ, ਨਾ
ਬਾਬੇ ਦੇਣੀਆਂ ਕਿੰਨੇ ਦੀਆਂ ਨੇ? ਛੱਡ ਦੇ ਭੈਣ,
ਮੈਂ ਜਾਇਜ਼ ਲਾ ਲਓਗੇ ਬੱਕਰੀਆਂ ਦੇ ਦਾਂਗੇ ਜੀ।
ਛੋਲੇ ਨਾ ਦਾਲ।
ਮੰਗਣ ਮੰਗਾਉਣ ਦੀਆਂ ਛੱਡ ਦੇ।
ਨਹੀਂ, ਉਹ ਛੱਡ ਦਾਂਗੇ ਸਾਰਾ ਕੁਝ, ਜਾਇਜ਼ ਪੈਸੇ ਲਾ ਦਿਓ, ਬੱਕਰੀਆਂ ਜਾਇਜ਼ ਹੋਊਗਾ ਮੈਂ ਦੇ ਦੂੰ।
ਹਾਂ, ਤੂੰ ਐਂ ਦੱਸ ਵੀ ਦੇਣੀਆਂ ਕਿੰਨੇ ਦੀਆਂ?
ਹਾਂ, ਮੰਗ ਲਿਆ, ਮੈਨੂੰ ਕਿਹੜਾ ਤੁਹਾਨੂੰ ਦੇ।
ਨਾੜੀ ਇਹ ਨਹੀਂ, ਨਾੜੀ ਤੂੰ ਨਹੀਂ, ਇਹ ਪੁਰਾਣੇ ਜ਼ਮਾਨੇ ਦਾ ਬੰਦਾ ਹੈ।
ਹਾਂ,
ਨਾ ਠੀਕ ਆ।
ਉਧਰ ਨੂੰ ਖੋਲ ਕੇ ਦਿਖਾ ਦੇ, ਪਰੇ ਨੂੰ ਕਰਕੇ ਦੇਖਿਆ ਤੋੜਨੀ ਆਪਣੇ ਘਰ ਦੀਆਂ ਬੱਕਰੀਆਂ, ਮੇਰੇ ਕੋਲ ਸੌ
ਘਰ ਦੀਆਂ ਬੱਕਰੀਆਂ ਨੇ, ਇਹਦੀਆਂ ਬੱਕਰੀਆਂ ਨੇ, ਇਹ ਗਾਰੰਟੀ ਮੇਥੋਂ ਲੈ ਲੈ।
ਮੈਂ ਤੇਰੀ ਗੱਲ ਨਾਲ ਸਹਿਮਤ
ਬੱਕਰੀਆਂ।
ਇਹਨੇ ਬਾਕੀ ਵੇਚਣ ਆਇਆ ਮਾਲ, ਚਲੋ ਪਾਲੀ ਵਾਧੂ ਜਾਂ ਮਾਲ ਵਿੱਚੋਂ ਵੇ।
ਆ। ਭਾਵਾਂ ਤੂੰ ਮੁੱਲ ਲਿਆਇਆ ਚਾਹੇ ਤੂੰ ਘਰ ਦੀਆਂ ਲਿਆਇਆ, ਵਿਕਣਾ ਮਾਲ ਮੁੱਲ ਆ।
ਹਾਂ ਜੀ ਹਾਂ,
ਠੀਕ ਆ।
ਇੱਕੋ ਹੀ ਨਕਸ਼ੇ ਦੀਆਂ ਨੇ, ਇੱਕ ਨੂੰ ਲੁਕੋ ਲੈ, ਦੂਈ ਨੂੰ ਕੱਢ ਲੈ।
ਨਾ ਇੱਕੋ ਬੱਕਰੀ ਦੀਆਂ ਧੀਆਂ ਨੇ। ਭੋਗ ਆਪਣੇ ਉਹੀ ਆ ਜਿਹੜਾ ਤੁੰਗਾਂ ਵਾਲੀ ਦਾ ਵੇਚ ਗਏ ਜੇ।
ਪਤਾ ਹੈ ਮੇਰਾ ਦੇਖਿਆ ਹੈ।
ਜੈ ਜੇ ਪੈਸੇ ਲਾਈ।
ਹੁਣ ਕੀ ਕਰਾਂ?
ਉਧਰ ਹੋ ਜਾ ਮਾੜਾ ਜਿਹਾ।
ਨਾ ਕੋਈ ਗੱਲ ਨਹੀਂ, ਕਹਿ ਤੂੰ ਕੀ ਕਹਿਣਾ,
ਹੋ ਜਾ।
ਹੈ
ਕਹਿ ਕੀ ਕਹਿਣਾ,
ਪੰਜਾਹ ਹਜ਼ਾਰ ਦੀਆਂ ਦਿਓ ਜੀ।
ਜਾਂ ਕਹਿ ਤਾ ਤੇਰੀ ਮੋੜ।
ਨਹੀਂ ਦਿੰਦੇ।
ਫਿਰ ਇੱਕੋ ਹੀ ਦੱਸ ਦੇ ਮੈਨੂੰ, ਪਰਾਂ ਹੋ ਕੇ ਜਾਂ ਮੈਦਾਨ 'ਚ ਦੱਸ ਦੇ, ਪੰਚਾਇਤ ਵੀ ਸੁਣ ਲੂਗੀ।
ਲਾ ਜਾ।
ਹਾਂ ਹਾਂ, ਫਿਰ ਦੇਖੀਏ ਕੀ ਬਣਦਾ। ਸਤਿ ਸ੍ਰੀ ਅਕਾਲ ਜੀ ਬਾਬਾ ਜੀ। ਬਾਬਾ ਵੀ ਪੱਕਾ ਹੈ ਤੇ ਰਾਜੂ ਬਾਬਾ ਵੀ ਪੱਕਾ ਹੈ। ਹੁਣ ਕੀ ਕਰੀਏ? ਕਹਿੰਦਾ ਬਾਬਾ ਆ ਜਾ ਭਾਈ ਰਾਜੂ। ਉਹ ਕਹਿੰਦਾ ਤੇਰੇ ਕਰਕੇ ਪਚੱਤਰ ਹਜ਼ਾਰ ਦੀਆਂ ਨੇ ਭਾਈ, ਇੱਕ ਚ ਦਿੰਦੇ ਨੇ ਦਾ।
ਨਹੀਂ ਫੇਰ
ਹੁਣ ਦੱਸ ਕੀ ਕਰਾਂ?
ਦੂਰ ਆ ਕੰਮ ਫੇਰ,
ਹੂੰ
ਥੱਲੋਂ ਕੱਚੀ ਨੇ
ਛੱਡੋ ਜੀ, ਇਹ ਪੱਠਾਂ ਸੂਈਆਂ ਦਾ ਪਤਾ ਲੱਗੂਗਾ ਵੀ ਸੂਈਆਂ ਤੇ ਕੈਸੇ ਕੱਚੀਆਂ ਨੇ ਪੱਕੀਆਂ ਨੇ।
ਕੱਚੀਆਂ ਤਾਂ ਫਿਰ ਛੱਡ ਦੇ।
ਲਾਣੇਦਾਰਾ। ਜਦੋਂ ਸੁਣੀਆਂ ਉਦੋਂ ਦੀ ਗੱਲ ਹਜੇ ਦੇਖ, ਜਦੋਂ ਹੁਣ ਸੌਦਾ ਕਰ ਰਹੇ ਗੱਲ ਉਦੋਂ ਦੀ ਕਰ।
ਹਾਂਜੀ, ਕਰੋ, ਤੁਹਾਡੇ ਸਾਹਮਣੇ ਖੜੀਆਂ ਨਹੀਂ, ਆਪਣਾ ਤਾਂ ਇਹ ਨਹੀਂ ਕਹਿੰਦੇ ਵੀ ਇਹਨਾਂ ਤੇਰੇ ਕੁਛ ਹੈਗਾ ਨਹੀਂ ਹੈਗਾ।
ਹਾਂ ਹਾਂ ਉਹੀ ਗੱਲ ਆ ਨਾ। ਹਾਂ ਬਾਅਦ ਦੀਆਂ ਦਾ, ਹਾਂ ਬਾਅਦ ਦੀਆਂ ਆਪਣੀਆਂ ਸੌ ਗੱਲਾਂ ਨੇ, ਇਹ ਤਾਂ ਹੁਣ ਮੌਕੇ ਦੀ ਗੱਲ।
ਚਲੋ ਛੱਡੋ ਗੱਲ ਤੋਂ ਮੁਕਾ।
ਦਸ ਹਜ਼ਾਰ ਘਟ ਗਿਆ ਬਸ। ਕਹਿੰਦਾ ਇਦੂ ਘੱਟ ਤਾਂ ਹੁਣ ਮੈਂ ਜਮੀ ਨੇਵੇਂ।
ਕੋਈ
ਹੁਣ ਦੱਸ ਮੈਂ ਕੀ ਕਰਾਂ? ਹਾਲੇ ਦੀ ਸਾਰੀ ਸੁਣ ਲਈ।
ਨਾ ਠੀਕ ਆ ਫਿਰ, ਚੱਲ ਅਗਲੇ ਪੁੱਗਦੀਆਂ ਦੇਣੀਆਂ, ਇਹ ਚ ਤਾਂ ਕੋਈ ਗੁੱਸਾ ਗਿੱਲਾ ਚੱਲ ਵਿਕਣ, ਕੋਈ ਗੱਲ
ਹੁਣ ਜੇ ਕੋਈ ਤੇ ਬੱਕਰੀਆਂ ਇਹ ਵਿਕਣਗੀਆਂ ਜ਼ਰੂਰ, ਅੱਜ ਰਹਿੰਦੀਆਂ ਨਹੀਂ, ਕਿਉਂ ਚੰਗੀ ਚੀਜ਼ ਨੂੰ ਹਰੇਕ ਹੱਥ ਪਾ ਲੈਂਦਾ, ਚਾਹੇ ਮਹਿੰਗੀ ਹੋਵੇ ਬੱਤੀ। ਤੇਲੇ ਵਾਗੀਆਂ ਤੇਲੇ ਉਹਦੀ ਵਿਕ ਜਾਣਗੀਆਂ, ਤੀਏ ਖੂਟੇ ਰਹਿੰਦੀਆਂ ਤੇਲੇ ਵਿਕਣੀਆਂ
ਨਹੀਂ ਕਰ, ਕੋਈ ਗੱਲ ਨਹੀਂ, ਨਾ ਵਿਕਣੀਆਂ ਘਰੇ ਛੱਡ ਦਾਂਗੇ ਸਾਲੀਆਂ ਨੂੰ। ਗੱਲ ਐ ਆ ਚੱਲੀ ਜਾਣਾ ਘਰੇ।
ਨਹੀਂ ਘਰੇ ਕਿੰਨੀਆਂ ਕੁ ਰੱਖੀ ਜਾਵੇਗਾ? ਸਾਡੇ ਵਰਗਾ ਤਾਂ ਬੇਸ਼ੱਕ ਪਾਲੀ ਰੱਖ ਲਿਆ ਅਸੀਂ ਵੀ, ਹੁਣ ਤਾਂ ਥੋੜੀਆਂ ਰੱਖਦੇ ਆ ਵੀ ਜ਼ਿਆਦਾ ਸਮਝਦੇ ਨੀ ਡੰਗਰ ਭਾਈ। ਜੇ ਤੇਰੇ ਚ ਗੁੰਜਾਇਸ਼ ਹੈ ਕੁਛ ਹੋਰ ਕਹਾਂ
ਕਹਿਲਾ ਕੀ ਕਹਿਣਾ ਤੂੰ, ਕਹਿਲਾ ਕੀ ਕਹਿਣਾ, ਬੋਲਤਾ ਸੀ
ਨਹੀਂ, ਪਰਾਂ ਹੋ ਕੇ ਦੱਸ ਦੇ, ਕਿਉਂ ਦਿੱਲੀ ਦੂਰ ਹੈ।
ਤੂੰ ਸਾਹਮਣੇ ਬੋਲ, ਤੂੰ ਦਿੱਲੀ ਦੂਰ ਨੇੜੇ ਤਾਂ ਹੀ ਕਰਨੀ ਕਰਨੀ ਪਊ।
ਪਚਵੰਜਾ ਦੀਆਂ ਚੌਧਰੀ
ਨਹੀਂ ਦਿੰਦੇ।
ਸੱਠ ਹਜ਼ਾਰ ਦੀਆਂ ਬੱਕਰੀਆਂ ਦੇ ਲੈਣ ਦਰਾ ਲੈ ਫੜਾ ਹੁਣ,
ਨਹੀਂ।
ਖੜ ਓਏ, ਖੜ ਜਾ ਹੁਣ ਪਰੇ, ਫਿਰ ਮੈਂ ਲਊ ਹੁਣ, ਹੁਣ ਮੈਂ ਲਊ, ਪਰੇ ਹੋ ਜਾ, ਆ ਜਾ ਬਈ।
ਬਸ ਹੁਣ ਫੜਾ ਦੇ। ਉਹ ਨਹੀਂ ਨਹੀਂ ਨਹੀਂ, ਤੂੰ ਲੈ ਲਈ ਹੁਣ, ਮੈਂ ਨੀ ਲੈਣੀ ਆ,
ਤੂੰ ਜਮੀ ਨਾ ਨਹੀਂ ਯਾਰ, ਮੈਂ ਇੱਥੇ ਹੀ ਖੜੀਆਂ ਵੇਚ ਦੂੰ, ਫਿਰ ਪੰਗਾ ਛੜਿਆ ਕੇ ਭੱਜਦਾ ਕਾਨੂੰਨ ਨੇ।
ਬਸ ਤੂੰ ਕੁਛ ਕਰੀ। ਪੰਗਾ ਛੜਿਆ ਕੇ ਨਹੀਂ ਰੁਪਈਆ ਅਗਲੇ ਨੂੰ ਮਾਲ ਮੁੱਲ ਲਾਇਆ, ਇੰਨੇ ਬੰਦੇ ਕਹਿਣਾ ਦੋ ਸੱਟਾਂ ਹਜ਼ਾਰ ਰੁਪਈਏ ਲੈਣ, ਕਿਸ ਕਿਸ ਨਹੀਂ ਕੀਤੀ।
ਚੁੱਪ ਕਰ ਜੀ ਬਾਬਾ, ਉਰੇ ਆ,
ਹਾਂ
ਹੂੰ।
ਉਰੇ ਆ, ਐ ਕੀ ਤੈਨੂੰ ਫੜਦੇ ਆ
ਕੀ ਪਤਾ।
ਭਲਿਆ ਲੋਕਾ, ਤੇਰੇ ਸਿਆਣੇ ਬੇਣੇ ਨਾਲ ਮੈਂ ਜੱਫਾ ਲਾਉਂਗਾ, ਮਾਂ ਬਾਪਾਂ ਵਰਗਾ।
ਨਹੀਂ ਫਿਰ ਭਾਈ।
ਤੂੰ ਹੁਣ ਆਪੇ ਨਹੀਂ ਲਾਉਣਾ, ਤੈਨੂੰ ਪਤਾ ਮੇਰੇ ਨਾਲ ਤਕੜਾ।
ਤੂੰ ਹਾਸੀ ਮਜ਼ਾਕ 'ਚ ਤੈਨੂੰ ਕੁਛ ਕਹੀ ਜਾਈਏ, ਪਾਲੀਆਂ ਵਾਲੇ ਉੱਲੂ ਟੋਰੇ ਤੈਨੂੰ ਪਤਾ ਹੀ ਹੈ ਚੱਲਦੀ ਹੁੰਦੇ ਨੇ, ਤੂੰ ਗੁੱਸਾ ਵੀ ਨਹੀਂ ਕਰਦਾ।
ਹਾਂ। ਨਹੀਂ, ਉਹ ਕੋਈ ਗੱਲ ਨਹੀਂ ਹੈ। ਨਾ
ਫੇਰ ਮੈਂ ਤਾਂ ਨਾ ਗੱਲੇ ਇੱਕ ਕਰੂੰਗਾ,
ਦੇਖ ਲੈ।
ਬਸ ਗੱਲੇ ਇੱਕ ਕਰੂੰਗਾ, ਇੱਕ ਚ ਦੱਸ ਦੇ ਮੈਨੂੰ, ਹੋਰ ਘੱਟ ਤੂੰ ਵੀ ਕਿੱਥੇ ਦੇਣੀਆਂ ਨੇ?
ਕਿੰਨੀ ਬਾ ਤਾਂ ਤੂੰ ਮੁਕਾ ਦੇ ਹੁਣ, ਮੇਰੇ ਤੋਂ ਨਾ ਕਹੀ ਜਾ, ਪਰ ਮੁਕਾ ਬਸ।
ਫਿਰ ਤੂੰ ਤਾਂ ਪਚੱਤਰ ਤੇ ਖੜਾ ਐ, ਨਹੀਂ ਨਾ ਗੱਲ ਬਣਨੀ।
ਮੈਂ ਮੰਗ ਲਏ, ਇਹਨਾਂ ਨੇ ਸੱਠ ਲਾਤਾ।
ਹਾਂ
ਤੂੰ ਆਪ ਹੀ ਮੁਕਾ ਦੇ ਫਿਰ, ਮੈਨੂੰ ਨਾ ਪੁੱਛ। ਸਵਾਦ ਤਾਂ ਇਹ ਆ।
ਬਾਬਾ ਕਰਦਾ ਕੁਛ ਮਾੜਾ ਮੋਟਾ
ਥੋੜਾ ਬਹੁਤਾ ਹੀ ਹੋਊਗਾ ਨੂਨ ਆਟੇ 'ਚ ਖਪਣ ਵਾਲਾ।
ਆਟੇ 'ਚ ਖਫਣ ਵਾਲੀ ਕਰਦੇ ਆ।
ਹਾਂ,
ਸੱਠ ਤੇ ਦੋ ਦੀਆਂ ਦਿੰਨੇ,
ਛਿਆ ਛੀ ਛੀ
ਸੱਠ ਹਜ਼ਾਰ ਕਹਿੰਦਾ ਹੀ ਆ ਉਹ। ਅੱਛਾ।
ਸੱਠ ਤੇ ਦੋ ਦੀਆਂ।
ਛਿਆਹਠ ਹਜ਼ਾਰ ਦੀਆਂ ਲੈ ਜਾਵੇ, ਛਿਆਹਠ ਹਜ਼ਾਰ ਦੀਆਂ ਲੈ, ਛੇ ਪਰਸੈਂਟ।
ਬਈ ਤੂੰ ਨਾ ਬੋਲ। ਛਿਆਹਠ ਕਿੰਨਾ ਹੁੰਦਾ? ਕੋਈ ਸੀ ਪਰ ਸੱਠ ਦੀਆਂ ਨਹੀਂ ਹੋਣਗੀਆਂ।
ਬਸ ਹੋਰ ਨਾ ਪਾਈ ਚਾਚਾ ਇੱਕ
ਨਾ,
ਖੜ ਜਾ ਆ, ਖੜ, ਚੁੱਪ ਕਰ ਜੀ, ਚੁੱਪ ਕਰ ਜੀ, ਚੁੱਪ ਕਰ ਜੀ।
ਰੁਪਈਆ ਵੀ ਨਾ, ਇੱਕ ਰੁਪਈਆ ਵੀ ਨਹੀਂ ਪਾਉਣਾ, ਜਮਾਤ ਵੀ ਨਹੀਂ। ਮੈਂ ਨਹੀਂ ਲੈਣੀਆਂ ਬੱਕਰੀਆਂ, ਇੰਨੇ ਬੰਦੇ ਤੁਹਾਨੂੰ ਮੈਂ ਨਹੀਂ ਲੈਣੀ।
ਸੱਠ ਹਜ਼ਾਰ, ਓਏ ਚੁੱਪ, ਮੈਂ ਕਹਣਾ ਦਿਮਾਗ ਤੇਰਾ ਹਲ ਗਿਆ।
ਪੰਜ ਸੌ ਰੁਪਈਆ ਵੀ, ਇੱਕ ਪੰਜਾਹ ਰੁਪਈਆ ਵੀ ਨਹੀਂ ਉੱਤੇ ਲੈਣੀ, ਮੈਂ ਲੈਣੀ ਨਹੀਂ।
ਸੱਠ ਹਜ਼ਾਰ ਪੱਚੀ ਸੌ ਦੀਆਂ ਬਾਅਦ ਫੜ ਬੱਕਰੀਆਂ ਫੜ।
ਨਾ ਨਾ, ਨਹੀਂ।
ਚੱਲ ਠੀਕ ਹੈ ਹੁਣ ਪੂਰਾ।
ਆਦਮੀ ਇਹ ਇਹ ਰਾਜੂ ਹੋਰਾਂ ਦੇ ਸੌਦੇ ਥੋੜੀ ਹੱਲ ਜਾਣਗੇ, ਸਾਡੀ ਬੇਇੱਜ਼ਤੀ ਕਰਾਉਣਾ ਤੂੰ, ਆਪਣੇ ਨਾ ਖਾਲੀ ਹੁਣ।
ਅੱਗੇ ਤੇਰੀਆਂ ਕਿੰਨੀਆਂ ਬੇਇੱਜ਼ਤੀਆਂ ਕਰਾਈਆਂ ਨੇ ਯਾਰ, ਹੈ ਆਕੜਦਾ ਕਿਵੇਂ ਉਹ?
ਚੁੱਪ ਕਰ ਜੀ, ਐਂ ਆਕੜਦਾ ਮੈਂ।
ਇਹ ਤਾਂ ਘਰ ਵਾਲੀਆਂ ਨਾਲ ਵਿਕਰੀ ਕਰਦਾ ਹੁੰਦਾ ਅੱਗੇ।
ਚਲੋ ਭਾਈ।
ਉਹ ਬੁੜਾ ਮਨਾਇਆ ਮੈਂ, ਕਿਸੇ ਲੋਟ ਮਨਾਇਆ। ਖੋਲ ਬਈ ਉਹਦੇ ਰੱਸਾ ਬਗਲ ਚ ਬਣ ਗਿਆ ਉੱਥੇ।
ਫੜਾ ਦੇ ਪੁੱਤ।
ਮੈਂ ਖਰਚਾ ਜੇ ਵੀਡੀਓ ਬਣਾਉਣਗੇ ਮੁੰਡੇ ਉਧਰ ਕਰਕੇ, ਪਹਿਲਾਂ ਪੈਸੇ ਗਿਣਾ ਦਈਏ। ਪੈਸੇ ਲਿਆ ਗੱਡੀ ਚੋਂ ਕੱਢ ਕੇ। ਖੁਸ਼ ਹੈ ਚੌਧਰੀ? ਨਾ ਨਾਰਾਜ਼ ਤਾਂ ਨਹੀਂ?
ਚੱਲ
ਉਧਰ ਮੂੰਹ ਕਰਕੇ ਕਹਿ
ਨਾ ਨਾ, ਆਪਾਂ ਕੋਈ ਨਾਰਾਜ਼ ਨਹੀਂ, ਖੁਸ਼ ਹੋ ਕੇ ਸੌਦਾ ਦਿੰਦੇ ਆ ਐਵੇਂ।
ਖੁਸ਼ ਆ, ਖੁਸ਼ ਹੋ ਗਈ ਵੀਡੀਓ ਬਣਦੀ ਹੈ ਕਿ ਹਾਂ, ਖੁਸ਼ ਹੋ ਗਈ ਵੇਚਣੇ ਨਾ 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 ਨਾ,
ਕਿਤੇ ਐ ਕਹਦੇ ਮੇਰੀਆਂ ਧੱਕੇ ਨਾਲ ਬਕਿਆ ਦੀਆਂ ਹੈ।
ਨਾ ਜਿਵੇਂ, ਹਾਂ, ਜਿਵੇਂ ਮਾਰੀਏ ਕਿ ਇੱਕ ਰੁਪਏ ਦੇ ਵੇਚ ਦਿੰਦਾ।
ਜਿਹੜੀਆਂ ਵਿਕੀਆਂ।
ਬਾ ਕੋਈ ਗੱਲ ਨਹੀਂ ਫਿਰ ਯਾਰ, ਅਗਲਾ ਵੀ ਨਹੀਂ ਮਾਰਨਾ, ਤੂੰ ਨਹੀਂ ਮਾਰਨਾ ਆਪਾਂ ਨੇ, ਕਿਉਂ ਵੀ
ਹਾਂ, ਫੇਰ ਕੀ ਹੁੰਦਾ?
ਹਜੇ ਕੱਚੀਆਂ ਨੇ ਬੱਕਰੀਆਂ। ਗੱਲ ਉਹਦੀ ਵੀ ਠੀਕ ਹੈ, ਗੱਲ ਉਹਦੀ ਵੀ ਠੀਕ ਹੈ, ਜਾਇਜ਼ ਹੈ ਕੱਚੀਆਂ ਦੀਆਂ ਬੱਕਰੀਆਂ।
ਚਲੋ
ਉਹਨੂੰ ਲੈਂਦੀ ਮਰਵਾਤੇ ਬਾਬੇ ਰਾਜੂ ਨੇ, ਮੈਂ ਆਖਿਆ ਪੰਜ ਸੌ ਪਾ ਕੇ ਸੌਦਾ ਹੋ ਜੂ। ਐ ਫਿਰ ਸੌਂ ਖਾ ਕੇ ਤਾਂ ਸੌਦੇ ਵੀ ਨਹੀਂ ਹੁੰਦੇ। ਉਹ ਇਹਨੂੰ ਵੀ ਕਿਹਾ ਵੀ ਨਾ ਨਾ ਸੱਤਰ ਦੀਆਂ ਨਾ ਪੈਂਹਠ ਦੀਆਂ ਵਿਕਣੀਆਂ ਨਹੀਂ, ਵੀ ਸੌਦਾ ਉਲਝ ਜੂ, ਆਲਾ ਭਾਜੂ, ਕੀ ਫਾਇਦਾ, ਵਪਾਰੀ ਭਾਜੂ ਤਿੜਕ ਜੂ, ਫਿਰ ਉਹਦੇ ਸੌ ਉਂਗਲੀਆਂ ਲਾਉਣਗੇ, ਸੌ ਤੇਰੇ ਲਾਉਣਗੇ, ਕੇਸ ਖਤਮ ਹੋ ਜੂਗਾ।
ਤਿੰਨ ਤਿੰਨ ਮਹੀਨਿਆਂ ਦੀ ਹੋ ਗਈਆਂ। ਆ ਬੱਕਰੀ ਦੇ ਬੱਕਰੀ ਦੀ ਭੈਣਾਂ ਭੈਣ ਭਾਈ ਆ ਇਹਨਾਂ ਦਾ, ਇਸੇ ਬੱਕਰੀ ਦਾ ਇਹ ਧੀਆਂ ਨੇ ਉਸੇ ਦੇ ਹੀ ਆ।
ਉਹ ਮੈਨੂੰ ਪਤਾ ਲਾਲ ਡੱਬੇ ਬੱਕਰੇ ਤੇਲੇ ਬਾਲੇ ਚੰਗੇ ਆਸਾਨ।
ਉਹੀ ਪਹਿਲਾਂ ਪਹਿਲੀਆਂ ਚ ਮੈਂ ਅੱਸੀ ਹਜ਼ਾਰ ਦਾ ਉਹੀ ਚੱਲੀ ਆਉਂਦਾ ਆਪਣੇ ਦਾ ਡੱਬਾ।
ਉਹੀ ਇੱਕ ਵੀਰ ਵਾਲੇ ਨੂੰ ਵੇਚ ਕੇ ਦੀ ਸਪਾਣ ਵਾਲੇ ਨੂੰ ਉਹਦਾ ਪੁੱਤ ਉਰੇ ਕਈ ਸਾਲ ਹੋ ਗਏ ਮੰਡੀ 'ਚ।
ਹਾਂ ਹਾਂ, ਉਹ ਉਹ ਹੋਰ ਸੀ ਜਿਹੜਾ ਬੱਕਰਾ ਅੱਸੀ ਦਾ ਵੇਚ ਗਿਆ ਸੀ ਨਾ ਆਪਣੇ ਡਾਕਟਰ ਨੂੰ, ਉਹਨਾਂ ਉਹਨਾਂ ਦੀਆਂ ਤੇਰਾਂ ਬਾਅਦ ਚੱਲਿਆ ਆ।
ਹਾਂ ਪਤਾ
ਸਾਈ ਲਾ ਬਾਈ,
ਲੈ ਥਣ ਥੁਣ ਪਾਸ ਕਰਾ।
ਕਰ ਲੈ ਕਰ ਲੈ ਕਰ ਲੈ,
ਮਾਰ ਮਾਰ ਧਾਰਾ ਮਾਰ। ਉਹਨਾਂ ਨੇ ਕੋਈ
ਐਨ ਕਰ ਬਈ ਐਨ।
ਉਹਨਾਂ ਨੇ ਕੋਈ ਨੁਕਸ ਨਹੀਂਗਾ, ਉਹਦੇ ਜ਼ਿੰਮੇਵਾਰ ਆ।
ਠੀਕ ਹੈ ਗੱਲ ਫਿਰ।
ਚੀਜ਼ ਵਧੀਆ ਫੇਰ ਹੀ ਜ਼ਿੰਮੇਵਾਰੀ ਲੈਂਦਾ।
ਹਜੇ ਨਾ ਇਹਨਾਂ ਨੂੰ ਉਧਰ ਕੱਢੋ, ਮੈਂ ਵੀਡੀਓ ਬਣਾਉਂਗਾ ਮੁੰਡੇ ਤੁਹਾਡੀ ਉਧਰ ਖਿੱਚ ਕੇ ਬੱਕਰੀਆਂ ਬੋਲ ਕੇ।
ਹੈ ਪੱਠਾ ਹੀ ਨਹੀਂ ਜੀ, ਪਹਿਲੇ ਪਹਿਲੇ ਸੂਏ ਤੇਰਾਂ ਸੂਆ ਦੇ ਕੇ ਫੇਰ ਨਹੀਂ ਸੂਈਆਂ ਇਹ। ਹੁਣ ਸੂਣ ਵਾਲੀਆਂ ਨੇ। ਮੁੰਡਾ ਕਹਿੰਦੇ ਵੀ ਵੇਚ ਦੇ।
ਬਾਕੀ ਕਦੋਂ ਗਿਆ ਬਾਬਾ?
ਉਹ ਛੋਟੇ ਭਾਈ ਨਹੀਂ, ਇਹ ਕੋਈ ਨੁਕਸ ਵਾਲੀ ਗੱਲ ਹੀ ਨਹੀਂ।
ਫੜੀ ਬਾਬਾ, ਮੜੀਆਂ ਹਜੇ ਨਹੀਂ ਜਾਣੀਆਂ। ਫੜੀ ਮੈਂ
ਯਾਰ।
ਇੱਕ, ਹਾਂ, ਦੋ,
ਦੋ, ਖੜ ਜਾ, ਤਿੰਨ,
ਇਹ ਨਹੀਂ ਜਾਂਦਾ, ਛੱਡ ਦੇ ਕਿਉਂ?
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਸਾਢੇ ਬਾਰਾਂ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਸਾਢੇ ਬਾਰਾਂ। ਠੀਕ ਹੈ ਜੀ।
ਠੀਕ ਹੈ।
ਸੱਠ ਹਜ਼ਾਰ ਪੱਚੀ ਕੇ ਟੌਪ ਕੁਆਲਿਟੀ ਦੀਆਂ ਰਾਜੂ ਬਾਬੇ ਨੇ ਖਰੀਦੀਆਂ ਨੇ ਲਾਲ ਡੱਬੀਆਂ, ਸੈਲੋ ਮਲੇਰਕੋਟਲੇ ਵਾਲੇ ਤੋਂ। ਚੰਗੀ ਕੁਆਲਿਟੀ ਦੀਆਂ ਬੱਕਰੀਆਂ, ਤਿੰਨ ਤਿੰਨ ਮਹੀਨਿਆਂ ਦੀਆਂ ਗੱਭਣਾਂ ਦੱਸ ਰਿਹਾ ਬਾਈ। ਅੱਗੇ ਅਗਲੇ ਦੀ ਕਿਸਮਤ ਹੈ। ਕਿਉਂ ਬਾਬਾ, ਖੁਸ਼ ਹੈ?
ਇਹ ਗੱਬਣ ਕਰਕੇ ਲਈਆਂ ਨੇ, ਕਿਸਮਤ ਤੇ ਨਹੀਂ ਲਈਆਂ ਬੱਕਰੀਆਂ।
ਬ- ਗੱਭਣਾਂ ਨੇ ਜੀ, ਬਸ ਠੀਕ ਹੈ।
ਹਾਂ, ਗਾਰੰਟੀ ਤੇ ਲਈਆਂ ਨੇ ਬੱਕਰੀਆਂ ਆਪਾਂ ਗੱਬਣ ਦੀ ਤੇ ਕਿਸਮਤ ਤੇ ਨਹੀਂ ਲਈਆਂ।
ਗਾਰੰਟੀ ਹੈ ਚੌਧਰੀ ਤੁਹਾਡੀ ਹੈ।
ਹਾਂ ਜੀ ਹਾਂ।
ਉਧਰ ਕੈਮਰਾ ਦਾ ਘੁਮਾ ਲਓ।
ਚਲੋ ਇੱਧਰ।
ਉਰੇ ਆ ਜਾਓ ਮੜੀ ਚੌਧਰੀ, ਮਰ ਜਾ, ਉਰੇ ਆ ਜਾ, ਆ ਜਾ, ਆ ਜਾ। ਨਾ ਗੱਲ ਜਿਹੜੀ ਅੱਜ ਖੁੱਲ ਜੇ ਉਹਦੀ ਰੀਸ ਨਹੀਂ। ਠੀਕ ਹੈ ਰਾਜੂ ਬਾਬੇ ਦੀ ਵੀ ਗੱਲ। ਹਾਂ ਜੀ ਬਾਬਾ ਜੀ, ਦੱਸੋ ਹੁਣ।
ਤਿੰਨ ਤਿੰਨ ਮਹੀਨਿਆਂ ਦੀਆਂ ਬੱਕੋਂਦੀਆਂ ਨੇ ਜੀ।
ਗੱਬਣਾ ਨੇ ਗਾਰੰਟੀ ਹੈ ਜੀ ਤੁਹਾਡੀ?
ਹਾਂ, ਦੇਖੋ ਜੀ, ਗਾਰੰਟੀ ਤਾਂ ਬੰਦੇ ਦੀ ਨੀ। ਮੈਂ ਜਿਹੜੀ ਗੱਲ ਕਰਦਾ ਆਪਣੇ ਤਿੰਨ ਤਿੰਨ ਮਹੀਨਿਆਂ ਦੀ ਬੱਕੋ ਦੀਆਂ, ਮੁੜ ਕੇ ਬੱਕਰੀ ਨਹੀਂ ਬੋਲੀ। ਸਾਡੀ ਗਾਰੰਟੀ ਹੈ ਵੀ ਤਿੰਨ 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 ਮਹੀਨਿਆਂ ਦੀ ਹੈਗੀਆਂ।
ਐਂ ਦੱਸ, ਗੱਬਣਾ ਹੈਗੀਆਂ ਬਸ ਠੀਕ ਹੈ ਜੀ।
ਹਾਂ, ਦੇਖੋ ਗਾਰੰਟੀ ਦਾ ਹੋਰ ਬੰਦੇ ਦੀ ਨਹੀਂ ਹੁੰਦੀ ਸੀ।
ਬਸ ਠੀਕ ਹੈ ਜੀ। ਐਂ ਤਾਂ ਬੰਦੇ ਦੇ।
ਐ ਤਾਂ ਦੇਖੋ ਜੀ, ਹੁਣ ਇਹ ਪਸ਼ੂ ਇਹਦਾ ਨਹੀਂ ਪਤਾ ਕੀ ਕਰਦੇ, ਠੀਕ ਹੈ ਨਾ?
ਹਾਂ ਜੀ ਹਾਂ, ਮੈਂ ਜਿਹੜੀ ਗੱਲ ਕਰਦਾ
ਮਤਲਬ ਐ ਆ ਵੀ ਬੱਕਰੀ ਗੱਬਣ ਹੋਵੇ, ਗੱਲ ਇੱਥੇ।
ਇਨਸ਼ਾਅੱਲਾ। ਦੇਖੋ ਜੀ, ਜਿਹੜੀ ਮੈਂ ਗੱਲ ਕਹਿਤੀ ਆ ਵੀ ਉਹੀ ਹੈ।
ਠੀਕ ਹੈ।
ਬਾਕੀ ਆਹ ਨਹੀਂ ਹੈਗਾ ਵੀ ਅਸੀਂ ਫੰਡਰਾਂ ਕਰਕੇ ਵੇਚੀਆਂ ਨੇ, ਇਸ ਤਾਂ ਗੱਭਣਾ ਕਰਾ ਕੇ ਤਾਂ ਲਿਆਏ
ਹਾਂ, ਗੱਬਣ ਕਰਕੇ ਆਪਾਂ ਲਈਆਂ ਨੇ।
ਹਾਂ।
ਤੁਸੀਂ ਬਾਬਾ ਜੀ ਕਹਾਂ ਵੇਚੋਗੇ, ਰੱਖੋਗੇ ਇਹਨਾਂ ਨੂੰ?
ਵੇਚਾਂਗੇ, ਵੇਚਿਆ ਵੇਚਦਾ
ਠੀਕ ਹੈ। ਨਾ ਕੋਈ ਆ ਜਾਂਦਾ ਹੁੰਦਾ ਹੈ।
ਨਾ ਨਾ ਵੇਚਦਾ ਨਹੀਂ, ਦੂਰ ਸੌਂਦੇ ਵਾਲਾ ਹੀ ਸਮਾਨ।
ਠੀਕ ਹੈ, ਠੀਕ। ਸੌਂਦੇ ਵਾਲਾ ਸਮਾਨੇ ਲਈ। ਚਲੋ ਲਾਓ ਆਪਦੇ ਕੀਲੇ ਤੇ।